ਇੱਕ ਪਿੰਡ ਜਿੱਥੇ ਰਹਿੰਦਾ ਸੀ ਇੱਕ ਬਜ਼ੁਰਗ ਜੋੜਾ, ਬਾਬਾ ਸੁੰਦਰ ਸਿੰਘ ਤੇ ਬੇਬੇ ਪ੍ਰੀਤਮ ਕੌਰ। ਉਹਨਾਂ ਦਾ ਇੱਕੋ ਇੱਕ ਪੁੱਤਰ ਸੀ, ਜਿਸ ਦਾ ਨਾਮ ਸੀ ਜਗਸੀਰ, ਜੋ ਹੁਣੇ-ਹੁਣੇ ਸ਼ਹਿਰੋਂ ਨੌਕਰੀ ਕਰਕੇ ਵਾਪਸ ਆਇਆ ਸੀ। ਸਮਾਂ ਆ ਗਿਆ ਸੀ ਕਿ ਜਗਸੀਰ ਦਾ ਵਿਆਹ ਕੀਤਾ ਜਾਵੇ। ਸੋ ਬੇਬੇ ਪ੍ਰੀਤਮ ਕੌਰ ਨੇ ਰਿਸ਼ਤਾ ਲੱਭਣਾ ਸ਼ੁਰੂ ਕੀਤਾ ਅਤੇ ਬਹੁਤ ਜੱਦੋ-ਜਹਿਦ ਤੋਂ ਬਾਅਦ ਉਹਨਾਂ ਨੂੰ ਇੱਕ ਚੰਗੇ ਘਰ ਦੀ ਲੜਕੀ ਬਿੰਦਰ ਪਸੰਦ ਆਈ। ਬਿੰਦਰ ਦੇਖਣ ਨੂੰ ਤਾਂ ਸੋਹਣੀ ਸੀ, ਪਰ ਉਸ ਦੀ ਮੱਤ ਥੋੜ੍ਹੀ ਕੱਚੀ ਸੀ, ਭਾਵ ਉਹ ਬਹੁਤ ਸਿੱਧੀ ਸਾਦੀ ਅਤੇ ਭੋਲੀ ਸੀ। ਕਈ ਵਾਰ ਤਾਂ ਬਿਲਕੁਲ ਹੀ ਮੋਟੀ ਮੱਤ ਵਾਲੀ ਲੱਗਦੀ ਸੀ। ਜਗਸੀਰ ਦਾ ਵਿਆਹ ਬਿੰਦਰ ਨਾਲ ਹੋ ਗਿਆ। ਘਰ ਵਿੱਚ ਖੁਸ਼ੀ ਦਾ ਮਾਹੌਲ ਸੀ, ਪਰ ਜਲਦੀ ਹੀ ਬੇਬੇ ਪ੍ਰੀਤਮ ਕੌਰ ਨੂੰ ਆਪਣੀ ਨਵੀਂ ਨੂੰਹ ਦੀ ਭੋਲਪਣ ਵਾਲੀ ਆਦਤ ਦਾ ਪਤਾ ਲੱਗਣਾ ਸ਼ੁਰੂ ਹੋ ਗਿਆ। ਬਿੰਦਰ ਘਰ ਦਾ ਕੰਮ ਕਰਨ ਵਿੱਚ ਮਿਹਨਤੀ ਸੀ, ਪਰ ਉਸਦੇ ਦਿਮਾਗ ਵਿੱਚ ਗੱਲ ਬਿਠਾਉਣੀ ਓਨੀ ਹੀ ਔਖੀ ਸੀ ਜਿੰਨੀ ਕੰਧ ਤੇ ਕਿੱਲ ਠੋਕਣਾ। ਇੱਕ ਦਿਨ ਬੇਬੇ ਪ੍ਰੀਤਮ ਕੌਰ ਨੇ ਬਿੰਦਰ ਨੂੰ ਕਿਹਾ,
ਨੂੰਹੇ, ਅੱਜ ਮੈਂ ਬਹੁਤ ਥੱਕ ਗਈ ਹਾਂ। ਤੂੰ ਥੋੜ੍ਹਾ ਖਿਆਲ ਰੱਖੀਂ। ਹਾਂ, ਇੱਕ ਗੱਲ ਹੋਰ, ਅੱਜ ਦੁਪਹਿਰ ਦੀ ਰੋਟੀ 'ਚ ਤੂੰ ਲਾਜ਼ਮੀ ਆਲੂ ਮਟਰ ਦੀ ਸਬਜ਼ੀ ਬਣਾ ਲਈਂ। ਮੈਂ ਆਰਾਮ ਕਰਦੀ ਹਾਂ।
ਬਿੰਦਰ ਨੇ ਲਾਜ਼ਮੀ ਸ਼ਬਦ ਕਦੇ ਸੁਣਿਆ ਨਹੀਂ ਸੀ। ਉਸਨੇ ਸੋਚਿਆ ਕਿ ਸ਼ਾਇਦ ਇਹ ਕੋਈ ਨਵੀਂ ਸਬਜ਼ੀ ਦਾ ਨਾਮ ਹੈ ਜਾਂ ਕੋਈ ਖਾਸ ਕਿਸਮ ਦਾ ਮਸਾਲਾ। ਉਸਨੇ ਬੇਬੇ ਤੋਂ ਦੁਬਾਰਾ ਪੁੱਛਣਾ ਉਚਿਤ ਨਾ ਸਮਝਿਆ, ਕਿਉਂਕਿ ਉਸਨੂੰ ਲੱਗਿਆ ਕਿ ਸੱਸ ਸੌਂ ਰਹੀ ਹੈ। ਦੁਪਹਿਰ ਵੇਲੇ ਸਾਰਾ ਪਰਿਵਾਰ ਰੋਟੀ ਖਾਣ ਬੈਠਾ। ਜਦੋਂ ਬਿੰਦਰ ਨੇ ਸਬਜ਼ੀ ਦਾ ਭਾਂਡਾ ਲਿਆ ਕੇ ਰੱਖਿਆ ਤਾਂ ਸਭ ਹੈਰਾਨ ਰਹਿ ਗਏ। ਸਬਜ਼ੀ ਵਿੱਚ ਆਲੂ ਮਟਰ ਤਾਂ ਸਨ, ਪਰ ਉਸ ਵਿੱਚ ਭਰ ਕੇ ਲੂਣ ਪਾਇਆ ਹੋਇਆ ਸੀ। ਬੇਬੇ ਪ੍ਰੀਤਮ ਕੌਰ ਨੇ ਗੁੱਸੇ ਨਾਲ ਪੁੱਛਿਆ,
ਬਿੰਦਰੇ, ਇਹ ਕੀ ਬਣਾਇਆ? ਕੀ ਮਜ਼ਾਕ ਕਰ ਰਹੀ ਹੈ? ਸਬਜ਼ੀ ਤਾਂ ਬਿਲਕੁਲ ਹੀ ਖਾਰੀ ਹੈ।
ਬਿੰਦਰ ਭੋਲੇਪਨ ਨਾਲ ਬੋਲੀ,
ਬੇਬੇ ਜੀ, ਤੁਸੀਂ ਹੀ ਤਾਂ ਕਿਹਾ ਸੀ ਕਿ ਲਾਜ਼ਮੀ ਆਲੂ ਮਟਰ ਬਣਾਉਣਾ। ਮੈਨੂੰ ਲੱਗਿਆ ਲਾਜ਼ਮੀ ਕੋਈ ਖਾਸ ਤਰ੍ਹਾਂ ਦਾ ਲੂਣ ਹੋਣਾ ਜੋ ਬਹੁਤ ਜ਼ਰੂਰੀ ਹੁੰਦਾ ਹੈ। ਮੈਂ ਪਿੰਡ ਵਾਲੀ ਦੁਕਾਨ ਤੋਂ ਪੁੱਛ ਕੇ ਲਾਜ਼ਮੀ ਮਸਾਲਾ ਲਿਆਉਣ ਦੀ ਬੜੀ ਕੋਸ਼ਿਸ਼ ਕੀਤੀ, ਪਰ ਮਿਲਿਆ ਨਹੀਂ। ਸੋ ਮੈਂ ਸੋਚਿਆ ਲਾਜ਼ਮੀ ਦਾ ਮਤਲਬ ਬਹੁਤ ਜ਼ਿਆਦਾ ਲੂਣ ਹੀ ਹੋਵੇਗਾ।
ਬੇਬੇ ਪ੍ਰੀਤਮ ਕੌਰ ਨੇ ਆਪਣਾ ਸਿਰ ਫੜ ਲਿਆ। ਜਗਸੀਰ ਅਤੇ ਬਾਬਾ ਜੀ ਹੱਸਣ ਲੱਗ ਪਏ। ਬਾਬਾ ਸੁੰਦਰ ਸਿੰਘ ਨੇ ਹੱਸਦੇ ਹੋਏ ਕਿਹਾ,
ਬਿੰਦਰੇ, ਲਾਜ਼ਮੀ ਦਾ ਮਤਲਬ ਹੁੰਦਾ ਹੈ ਜ਼ਰੂਰੀ ਜਾਂ ਪੱਕਾ। ਅੱਜ ਤੋਂ ਬਾਅਦ ਤੂੰ ਜੋ ਗੱਲ ਨਾ ਸਮਝੇ, ਉਹ ਪੁੱਛ ਲਿਆ ਕਰ। ਇੱਥੇ ਕੋਈ ਤੈਨੂੰ ਡਾਂਟੇਗਾ ਨਹੀਂ।
ਕੁਝ ਦਿਨਾਂ ਬਾਅਦ ਪਿੰਡ ਦੀ ਇੱਕ ਦੂਰ ਦੀ ਰਿਸ਼ਤੇਦਾਰ ਬੇਬੇ ਪ੍ਰੀਤਮ ਕੌਰ ਨੂੰ ਮਿਲਣ ਆਈ। ਉਹ ਬਹੁਤ ਲੰਬਾ ਸਫ਼ਰ ਕਰਕੇ ਆਈ ਸੀ ਅਤੇ ਥੱਕੀ ਹੋਈ ਸੀ।
ਬੇਬੇ ਪ੍ਰੀਤਮ ਕੌਰ ਨੇ ਬਿੰਦਰ ਨੂੰ ਹੌਲੀ ਜਿਹੀ ਆਵਾਜ਼ ਵਿੱਚ ਕਿਹਾ,
ਨੂੰਹੇ, ਉਹ ਮਾਸੀ ਲੰਬੇ ਸਫ਼ਰ ਤੋਂ ਆਈ ਹੈ। ਤੂੰ ਇੱਕ ਕੰਮ ਕਰ, ਕਿਚਨ ਵਿੱਚੋਂ ਦਹੀਂ ਫੇਟ ਕੇ ਉਹਨਾਂ ਨੂੰ ਸ਼ਰਬਤ ਪਿਲਾ ਦੇ। ਦਹੀਂ ਥੋੜ੍ਹਾ ਖੱਟਾ ਹੈ, ਪਰ ਕੋਈ ਗੱਲ ਨਹੀਂ, ਬਸ ਚੰਗੀ ਤਰ੍ਹਾਂ ਫੇਟ ਲਈਂ।
ਬਿੰਦਰ ਨੇ ਸ਼ਰਬਤ ਬਣਾਉਣ ਲਈ ਰਸੋਈ ਵੱਲ ਕਦਮ ਵਧਾਏ, ਪਰ ਉਸ ਦੀ ਮੋਟੀ ਮੱਤ ਨੇ ਫਿਰ ਗੜਬੜ ਕਰ ਦਿੱਤੀ। ਉਸਨੇ ਸੋਚਿਆ, ਦਹੀਂ ਫੇਟਣਾ ਦਾ ਮਤਲਬ ਹੈ ਕਿ ਦਹੀਂ ਨੂੰ ਬਹੁਤ ਜ਼ੋਰ ਨਾਲ ਕੁੱਟਣਾ ਜਾਂ ਮਾਰਨਾ। ਉਹ ਦਹੀਂ ਲੈ ਕੇ ਗਈ ਅਤੇ ਉਸ ਨੂੰ ਚੰਗੀ ਤਰ੍ਹਾਂ ਨਾਲ ਬੇਲਣੇ ਨਾਲ ਫੇਟਣ ਲੱਗ ਪਈ। ਦਹੀਂ ਦੇ ਛਿੱਟੇ ਸਾਰੀ ਰਸੋਈ ਵਿੱਚ ਖਿੱਲਰ ਗਏ। ਫਿਰ ਉਸਨੇ ਦਹੀਂ ਨੂੰ ਇੱਕ ਗਿਲਾਸ ਵਿੱਚ ਪਾਇਆ ਅਤੇ ਸ਼ਰਬਤ ਦੇ ਨਾਮ ਤੇ ਲਿਆ ਕੇ ਰਿਸ਼ਤੇਦਾਰ ਮਾਸੀ ਨੂੰ ਦੇ ਦਿੱਤਾ। ਰਿਸ਼ਤੇਦਾਰ ਮਾਸੀ ਨੇ ਜਦੋਂ ਗਿਲਾਸ ਫੜਿਆ ਤਾਂ ਉਸ ਨੂੰ ਲੱਗਿਆ ਕਿ ਇਹ ਤਾਂ ਬਿਲਕੁਲ ਹੀ ਪਾਣੀ ਵਰਗਾ ਪਤਲਾ ਹੈ। ਮਾਸੀ ਨੇ ਪੁੱਛਿਆ,
ਬੇਟੀ, ਇਹ ਕੀ ਲਿਆਈ ਹੈ? ਇਹ ਤਾਂ ਸਿਰਫ਼ ਪਾਣੀ ਲੱਗ ਰਿਹਾ ਹੈ। ਸ਼ਰਬਤ ਵਿੱਚ ਦਹੀਂ ਕਿੱਥੇ ਹੈ?
ਬੇਬੇ ਪ੍ਰੀਤਮ ਕੌਰ ਜਦੋਂ ਦੇਖਿਆ ਕਿ ਬਿੰਦਰ ਨੇ ਦਹੀਂ ਦਾ ਕੀ ਹਾਲ ਕਰ ਦਿੱਤਾ ਹੈ, ਤਾਂ ਉਸ ਨੂੰ ਬਹੁਤ ਗੁੱਸਾ ਆਇਆ।
ਬਿੰਦਰੇ, ਮੈਂ ਤੈਨੂੰ ਦਹੀਂ ਫੇਟਣ ਨੂੰ ਕਿਹਾ ਸੀ, ਨਾ ਕਿ ਦਹੀਂ ਨੂੰ ਬੇਲਣੇ ਨਾਲ ਕੁੱਟ ਕੇ ਪਾਣੀ ਬਣਾਉਣ ਲਈ। ਫੇਟਣਾ ਦਾ ਮਤਲਬ ਹੁੰਦਾ ਹੈ ਚੰਗੀ ਤਰ੍ਹਾਂ ਨਾਲ ਮਧਾਣੀ ਜਾਂ ਚਮਚੇ ਨਾਲ ਹਿਲਾਉਣਾ, ਤਾਂ ਕਿ ਉਹ ਮੁਲਾਇਮ ਹੋ ਜਾਵੇ।
ਬੇਬੇ ਨੇ ਥੋੜ੍ਹਾ ਉੱਚੀ ਆਵਾਜ਼ ਵਿੱਚ ਕਿਹਾ। ਬਿੰਦਰ ਦੀ ਅੱਖਾਂ ਵਿੱਚ ਹੰਝੂ ਆ ਗਏ।
ਮਾਫ਼ ਕਰਨਾ ਬੇਬੇ ਜੀ, ਮੈਨੂੰ ਲੱਗਿਆ ਕਿ ਤੁਸੀਂ ਕਿਹਾ ਸੀ ਕਿ ਦਹੀਂ ਖੱਟਾ ਹੈ, ਇਸ ਲਈ ਉਸ ਨੂੰ ਫੈਟ ਕੇ ਯਾਨੀ ਕੁੱਟ ਕੇ ਉਸ ਦੀ ਖਟਾਸ ਕੱਢਣੀ ਹੈ।
ਸਾਰਾ ਪਰਿਵਾਰ ਫਿਰ ਹੱਸਣ ਲੱਗ ਪਿਆ। ਬਾਬਾ ਜੀ ਨੇ ਬਿੰਦਰ ਨੂੰ ਪਿਆਰ ਨਾਲ ਸਮਝਾਇਆ।
ਦੇਖ ਬੇਟਾ, ਹਰ ਸ਼ਬਦ ਦੇ ਕਈ ਅਰਥ ਹੁੰਦੇ ਹਨ। ਪੇਂਡੂ ਭਾਸ਼ਾ ਵਿੱਚ ਫੈਟਣਾ ਕਿਸੇ ਚੀਜ਼ ਨੂੰ ਰਗੜਨਾ ਵੀ ਹੁੰਦਾ ਹੈ ਤੇ ਕਿਸੇ ਚੀਜ਼ ਨੂੰ ਮਾਰਨਾ ਵੀ। ਪਰ ਰਸੋਈ ਵਿੱਚ ਫੈਟਣਾ ਦਾ ਮਤਲਬ ਹੁੰਦਾ ਹੈ ਚੰਗੀ ਤਰ੍ਹਾਂ ਘੋਲਣਾ। ਕੋਈ ਗੱਲ ਨਹੀਂ, ਹੌਲੀ-ਹੌਲੀ ਸਿੱਖ ਜਾਵੇਂਗੀ। ਬਸ ਤੂੰ ਹਰ ਗੱਲ ਨੂੰ ਦਿਲ ਤੇ ਨਾ ਲਿਆ ਕਰ, ਸਿਰਫ ਕੰਨਾਂ ਨਾਲ ਸੁਣਿਆ ਕਰ।
ਇੱਕ ਸ਼ਾਮ ਜਗਸੀਰ ਖੇਤਾਂ ਤੋਂ ਵਾਪਸ ਆਇਆ। ਉਸ ਨੂੰ ਅੱਜ ਬੁਖਾਰ ਚੜ੍ਹ ਗਿਆ ਸੀ। ਉਸਨੇ ਬਿੰਦਰ ਨੂੰ ਕਿਹਾ,
ਬਿੰਦਰੇ, ਅੱਜ ਮੈਨੂੰ ਬਹੁਤ ਠੰਡ ਲੱਗ ਰਹੀ ਹੈ, ਜ਼ੁਕਾਮ ਵੀ ਹੋ ਰਿਹਾ ਹੈ। ਤੂੰ ਇੱਕ ਕੰਮ ਕਰ, ਮੇਰੇ ਲਈ ਗਰਮ ਚਾਹ ਬਣਾ ਦੇ ਤੇ ਪਾਣੀ ਗਰਮ ਕਰਕੇ ਮੈਨੂੰ ਬਾਥਰੂਮ ਵਿੱਚ ਡਿੱਗ ਦੇ, ਮੈਂ ਨਹਾਉਣਾ ਹੈ।
ਬਿੰਦਰ ਹੁਣ ਸੋਚਣ ਲੱਗੀ, ਪਾਣੀ ਗਰਮ ਕਰਕੇ ਡਿੱਗ ਦੇਣਾ।
ਉਸ ਦੀ ਮੋਟੀ ਮੱਤ ਨੇ ਫਿਰ ਆਪਣਾ ਕੰਮ ਕੀਤਾ। ਉਸਨੇ ਸੋਚਿਆ ਕਿ ਜਗਸੀਰ ਕਹਿ ਰਿਹਾ ਹੈ ਕਿ ਜਦੋਂ ਉਹ ਨਹਾ ਰਿਹਾ ਹੋਵੇਗਾ ਤਾਂ ਪਾਣੀ ਉਸ ਉੱਤੇ ਡਿੱਗ ਜਾਵੇ। ਬਿੰਦਰ ਨੇ ਤੁਰੰਤ ਚਾਹ ਬਣਾਈ ਅਤੇ ਨਾਲ ਹੀ ਇੱਕ ਭਾਂਡੇ ਵਿੱਚ ਬਹੁਤ ਜ਼ਿਆਦਾ ਗਰਮ ਪਾਣੀ ਉਬਾਲਿਆ। ਜਗਸੀਰ ਬਾਥਰੂਮ ਵਿੱਚ ਨਹਾਉਣ ਲੱਗਿਆ। ਜਿਵੇਂ ਹੀ ਉਹ ਨਹਾ ਰਿਹਾ ਸੀ, ਬਿੰਦਰ ਨੇ ਗਰਮ ਪਾਣੀ ਦਾ ਭਾਂਡਾ ਫੜਿਆ ਅਤੇ ਦਰਵਾਜ਼ਾ ਖੋਲ੍ਹ ਕੇ ਬਿਨਾਂ ਕੁਝ ਸੋਚੇ ਸਮਝੇ ਗਰਮ ਪਾਣੀ ਜਗਸੀਰ ਦੇ ਉੱਪਰ ਡੋਲ੍ਹ ਦਿੱਤਾ। ਜਗਸੀਰ ਗਰਮ ਪਾਣੀ ਪੈਣ ਨਾਲ ਉੱਚੀ ਚੀਕ ਮਾਰ ਕੇ ਬਾਹਰ ਭੱਜਿਆ।
ਆ! ਇਹ ਕੀ ਕੀਤਾ ਬਿੰਦਰੇ? ਮੈਂ ਤਾਂ ਸੜ ਗਿਆ।
ਬਿੰਦਰ ਡਰੀ ਹੋਈ ਬੋਲੀ।
ਤੁਸੀਂ ਹੀ ਤਾਂ ਕਿਹਾ ਸੀ ਕਿ ਪਾਣੀ ਗਰਮ ਕਰਕੇ ਮੈਨੂੰ ਡਿੱਗ ਦੇ। ਮੈਨੂੰ ਲੱਗਿਆ ਕਿ ਤੁਸੀਂ ਮੈਨੂੰ ਉੱਪਰੋਂ ਪਾਣੀ ਡੋਲ੍ਹਣ ਨੂੰ ਕਹਿ ਰਹੇ ਹੋ ਤਾਂ ਕਿ ਤੁਹਾਡਾ ਜ਼ੁਕਾਮ ਠੀਕ ਹੋ ਜਾਵੇ।
ਜਗਸੀਰ ਦਰਦ ਨਾਲ ਹੱਸ ਰਿਹਾ ਸੀ।
<laughs> ਪਾਗਲ, ਡਿੱਗ ਦੇ ਦਾ ਮਤਲਬ ਹੁੰਦਾ ਹੈ ਬਾਲਟੀ ਜਾਂ ਟੱਬ ਵਿੱਚ ਪਾ ਦੇ ਜਾਂ ਰੱਖ ਦੇ। ਓਏ ਮੇਰੀ ਮੋਟੀ ਮੱਤ ਵਾਲੀਏ, ਤੂੰ ਮੇਰਾ ਜ਼ੁਕਾਮ ਤਾਂ ਠੀਕ ਨਹੀਂ ਕੀਤਾ, ਸਗੋਂ ਮੈਨੂੰ ਹੋਰ ਬਿਮਾਰ ਕਰ ਦਿੱਤਾ।
ਇਸ ਘਟਨਾ ਤੋਂ ਬਾਅਦ ਪਰਿਵਾਰ ਨੇ ਮਹਿਸੂਸ ਕੀਤਾ ਕਿ ਬਿੰਦਰ ਨੂੰ ਹਰ ਗੱਲ ਬਹੁਤ ਸਰਲ ਤਰੀਕੇ ਨਾਲ ਅਤੇ ਇੱਕ-ਇੱਕ ਸ਼ਬਦ ਸਮਝਾ ਕੇ ਦੱਸਣੀ ਪਵੇਗੀ। ਬੇਸ਼ੱਕ ਬਿੰਦਰ ਦੀ ਮੱਤ ਥੋੜ੍ਹੀ ਮੋਟੀ ਸੀ, ਪਰ ਉਹ ਦਿਲ ਦੀ ਬਹੁਤ ਸਾਫ਼ ਤੇ ਮਾਸੂਮ ਸੀ। ਉਸਨੇ ਕਦੇ ਵੀ ਕੋਈ ਕੰਮ ਜਾਣ-ਬੁੱਝ ਕੇ ਗਲਤ ਨਹੀਂ ਕੀਤਾ। ਉਸ ਦੀਆਂ ਸਾਰੀਆਂ ਗਲਤੀਆਂ ਪੰਜਾਬੀ ਮੁਹਾਵਰਿਆਂ ਅਤੇ ਸ਼ਬਦਾਂ ਦੇ ਗਲਤ ਅਰਥ ਸਮਝਣ ਕਾਰਨ ਹੁੰਦੀਆਂ ਸਨ। ਸਮੇਂ ਦੇ ਨਾਲ ਬੇਬੇ ਪ੍ਰੀਤਮ ਕੌਰ ਨੇ ਆਪਣਾ ਗੁੱਸਾ ਛੱਡ ਦਿੱਤਾ। ਉਹ ਸਮਝ ਗਈ ਕਿ ਨੂੰਹ ਨੂੰ ਪਿਆਰ ਨਾਲ ਸਿਖਾਉਣਾ ਹੀ ਸਭ ਤੋਂ ਵਧੀਆ ਤਰੀਕਾ ਹੈ। ਹੁਣ ਜਦੋਂ ਵੀ ਬੇਬੇ ਕੋਈ ਕੰਮ ਦੱਸਦੀ, ਤਾਂ ਉਹ ਨਾਲ ਹੀ ਹਰ ਸ਼ਬਦ ਦਾ ਮਤਲਬ ਵੀ ਸਮਝਾ ਦਿੰਦੀ। ਦੂਜੇ ਪਾਸੇ ਬਿੰਦਰ ਵੀ ਆਪਣੇ ਭੋਲੇਪਨ ਤੇ ਹੱਸਣ ਲੱਗ ਪਈ। ਉਸਨੇ ਵੀ ਹੁਣ ਕੁਝ ਵੀ ਕਰਨ ਤੋਂ ਪਹਿਲਾਂ ਸੱਸ ਜਾਂ ਪਤੀ ਤੋਂ ਦੋ ਵਾਰ ਪੁੱਛਣਾ ਸ਼ੁਰੂ ਕਰ ਦਿੱਤਾ। ਘਰ ਵਿੱਚ ਲੜਾਈ ਝਗੜੇ ਦੀ ਬਜਾਏ ਹਾਸਾ ਮਜ਼ਾਕ ਜ਼ਿਆਦਾ ਹੋਣ ਲੱਗ ਪਿਆ।